ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਚਾਚੀ ਲੁੱਚੀ ਚੱਲੀ ਆ ਮਿੱਟੀ ਦੇ ਤੇਲ ਨੂੰ, ਚਾਚੀ ਲੁੱਚੀ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ ਬਹਿ ਜਾ ਨੀ ਤੂੰ ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਤਾਈ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ, ਤਾਈ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ ਬਹਿ ਜਾ ਨੀ ਤੂੰ ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ। ਭੂਆ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ, ਭੂਆ ਨਖਰੋ ਚੱਲੀ ਆ ਮਿੱਟੀ ਦੇ ਤੇਲ ਨੂੰ। ਆ ਜਾ ਨੀ ਤੂੰ ਬਹਿ ਜਾ ਨੀ ਤੂੰ ਰਾਤ ਕਟਾ ਜਾ ਮੇਰੀ ਨੀ, ਮੈਂ ਭਰ ਦੂੰ ਬੋਤਲ ਤੇਰੀ ਨੀ ਮਿੱਟੀ ਦੇ ਤੇਲ ਨੂੰ। ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ, ਬਾਰਾਂ ਡੱਬੇ ਲੱਗੇ ਆ ਬਠਿੰਡੇ ਵਾਲੀ ਰੇਲ ਨੂੰ।